ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਹੈ, ਕਿਉਂ ਮੰਨਦੇ ਹਨ ਲੋਕ ਗੁਰੂ ਗੋਬਿੰਦ ਸਿੰਘ ਜੀ ਨੂੰ ਕੁਲ ਕੁੱਲ ਦੇਵਤਾ, ਹਨਾ? ਜਿਹੜੇ ਮਤਲਬ ਇਹ Uttarakhand ਵਾਲੀ ਸਾਈਡ ਹੈ ਤੇ ਇਹਨਾਂ 'ਚ ਮਤਲਬ ਇਹ ਹੁਣ ਅਸੀਂ Video 'ਚ ਦੇਖਾਂਗੇ ਕਿਉਂ ਮੰਨਦੇ ਆ ਕੁੱਲ ਦੇਵਤਾ ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਮਤਲਬ ਦੇਖਣ ਵਾਲੀ ਹੈ, ਕੁਝ History ਇਹਦੇ ਨਾਲ ਜੁੜੀ ਹੋਣੀ, ਕੁਝ ਹੋਣਾ ਹੈ ਨਾ। ਤਾਂ ਬਿਨਾਂ ਕਿਸੇ ਦੇਰ ਤੋਂ ਆਪਾਂ ਇਹ Video ਸਟਾਰਟ ਕਰਦੇ ਹਾਂ।
ਉਸ ਪਿੰਡ ਵਿੱਚ ਪਹੁੰਚਣਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੁੱਲ ਦੇਵਤਾ ਕਰਕੇ ਪੂਜਿਆ ਜਾਂਦਾ, ਗੁਰੂ ਮਹਾਰਾਜ ਕਰਕੇ ਮੰਨਿਆ ਜਾਂਦਾ। ਜੈ
ਜੈ।
कौन सा गुरु है? एक ਗੁਰੂ ਗੋਬਿੰਦ ਸਿੰਘ है, ਗੁਰੂ ਨਾਨਕ ਜੀ है।
लेकिन ਗੁਰੂ ਗੋਬਿੰਦ ਸਿੰਘ को बुलाया गया।
ਪੁਰਾਣਾ ਨਿਸ਼ਾਨ ਸਾਹਿਬ ਜਿਹੜਾ ਹੈਗਾ, ਲੱਕੜ ਦੇ ਉੱਤੇ ਹੀ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ। ਸਾਡੀ ਬਦਕਿਸਮਤੀ ਹੈ ਕਿ ਅਸੀਂ ਲੋਕ ਕਦੇ ਇੱਥੇ ਨਹੀਂ ਪਹੁੰਚੇ। ਬੱਚੇ ਵਿਕਲਾਂਗ ਪੈਦਾ होते थे, बोलते नहीं थे।
हमारा गांव पहले ऐसा था कि बच्चे होते थे पर उनका कोई बोलना ना लेना ना देना कुछ नहीं था। जब से
मतलब कुछ पार्ट ऐसा होता था।
समझ लो झंडा लहराते हुए दिख जाएगा आपको, तो समझ लो गुरु महाराज पहुंच गए और आपका कुछ लोग है।
तब जब से गुरु जी आए,
गुरु महाराज जी इधर आए,
हमारे जो लोग थे ना, वो सीधे थे पहले।
ਅੱਛਾ।
बहुत सीधे थे।
ਤੇ ਜਿਹੜਾ ਇਹ ਮੰਦਿਰ ਦਿਖਾਈ ਦੇ ਰਿਹਾ, ਇੱਥੇ ਧੂਣਾ ਲੱਗਿਆ ਹੋਇਆ। ਅੱਜ ਵੀ ਘਰ ਦੇ ਵਿੱਚ ਉਸੇ ਤਰ੍ਹਾਂ ਦੇ ਪੁਰਾਣੇ ਦਰਵਾਜ਼ੇ ਬਣੇ ਹੋਏ ਨੇ, ਉਦਾਂ ਦਾ ਹੀ ਇਹ ਘਰ ਬਣੇ ਹੋਏ ਨੇ। ਅਗਰ ਇਹਦੇ ਘਰ ਦੇ ਉੱਤੇ ਕੋਈ ਹਮਲਾ ਕਰਨ ਆਉਂਦਾ ਸੀ, ਮਾਰਨ ਆਉਂਦਾ ਸੀ ਇਹਨਾਂ ਨੂੰ, ਤੇ ਇਹ ਅੰਦਰ ਵੜਨ ਨਹੀਂ ਦਿੰਦੇ ਸੀ। ਉਦੋਂ ਹੀ ਬਰਛੇ ਦੇ ਨਾਲ ਜਾਂ ਤਲਵਾਰ ਦੇ ਨਾਲ ਝਟਕਾ ਦਿੰਦੇ ਸੀਗੇ। ਤੇ ਉਹ ਟੈਕਨੀਕ ਅੱਜ ਵੀ ਹੈ। ਤੇ ਸੁੱਚਾਂ ਤੋਂ ਪੁਰਾਣੇ ਡਿਜ਼ਾਈਨ ਤੋਂ ਪਤਾ ਲੱਗ ਰਿਹਾ ਕਿ ਕਿੰਨਾ ਕੁ ਪੁਰਾਣਾ ਹੋਏਗਾ ਇਹ ਪਿੰਡ, ਅੰਦਾਜ਼ਾ ਨਹੀਂ ਲਗਾ ਸਕਦੇ।
ਮਤਲਬ ਥੱਲੇ ਆਣਗੇ
ਦਾਦੀ ਕੈਸੇ ਹੋ?
ਪਹਿਲਾਂ ਛੋਟੇ ਛੋਟੇ ਹੁੰਦੇ ਹੋਣੇ।
ਇਸ ਸਟਰਕਚਰ ਨੂੰ ਮੈਂ ਪਹਿਲੀ ਵਾਰ ਦੇਖ ਰਿਹਾ, ਮਤਲਬ ਕਿ ਕਿੰਨੀ ਇੰਡੀਆ ਘੁੰਮ ਲਈ ਤੇ ਆਹ ਜਿਹੜਾ ਸਟਰਕਚਰ ਇਹ ਕਿਤੇ ਨਹੀਂ ਹੈਗਾ ਇਸ ਟਾਈਮ ਦੇ ਉੱਤੇ। ਕਿੰਨੇ ਸੋਹਣੇ ਤੁਸੀਂ ਦੇਖੋ ਇੱਥੋਂ ਲੈ ਕੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਕਰੀਬਨ ਥੱਲੇ ਤੋਂ ਚੱਲਦੇ ਹੋਏ ਜਦੋਂ ਉੱਪਰ ਪਹਾੜੀ ਤੇ ਪਹੁੰਚੇ ਤੇ ਹਲੇ ਇੱਥੋਂ ਵੀ ਦੋ ਤਿੰਨ ਕਿਲੋਮੀਟਰ ਉੱਪਰ ਹੈ ਜਗ੍ਹਾ। ਇੱਥੇ ਆ ਕੇ ਗੱਡੀਆਂ ਦੋਨੋਂ ਸਾਡੀਆਂ ਨੇ ਗਰਮ ਹੋ ਗਈਆਂ ਨੇ, ਇਸ ਕਰਕੇ ਥੋੜਾ ਸਟਾਪ ਦੇਣਾ ਪਿਆ ਕਿਉਂਕਿ ਸਿੱਧੀ ਚੜ੍ਹਾਈ ਹੈ, ਇਦਾਂ ਚੜ੍ਹਾਈ ਹੈ, ਇੰਨੀ ਚੜ੍ਹਾਈ ਚੜ੍ਹਦੇ ਹੋਏ ਅਸੀਂ ਲੱਗੇ ਹੋਏ ਨੇ।
ਗੱਡੀ ਨੂੰ ਵੀ ਜ਼ੋਰ ਵੱਜਦਾ ਨਾ ਫਿਰ।
ਤੇ ਥੱਲੇ ਤੁਸੀਂ ਦੇਖੋਗੇ ਨਾ ਜੀ, ਨਹੀਂ ਥੱਲੇ ਤੋਂ ਆਇਆ, ਇਹ ਉੱਪਰ ਦੀਆਂ ਪਹਾੜੀਆਂ ਨੇ, Top ਤੇ ਹੈ। ਅਸੀਂ ਬਿਲਕੁਲ ਉਹ ਥੱਲੇ ਤੁਹਾਨੂੰ ਦਿਖਾਈ ਦੇ ਰਿਹਾ ਪਾਣੀ, ਇਸ ਤੋਂ ਵੀ ਥੱਲੇ ਅਸੀਂ ਘੰਟਾ ਡੇਢ ਘੰਟਾ ਹੋ ਗਿਆ ਚੱਲੇ ਹੋਏ ਨੂੰ।
ਕਿੰਨਾ ਵਧੀਆ ਲੱਗ ਰਿਹਾ ਹੈ ਨਾ ਏਰੀਆ।
ਉੱਪਰ ਹਲੇ ਪਹੁੰਚਣਾ, ਹਲੇ ਉੱਪਰ ਹਿਲਸ ਦੇ ਉੱਪਰ ਪਹੁੰਚਣਾ ਹੈ, ਉਸ ਪਿੰਡ ਵਿੱਚ ਪਹੁੰਚਣਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੁੱਲ ਦੇਵਤਾ ਕਰਕੇ ਪੂਜਿਆ ਜਾਂਦਾ ਹੈ। ਇਹ ਪਿੰਡ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿੰਨਾ ਪੁਰਾਣਾ ਪਿੰਡ ਹੈ ਇਹ। ਇੱਥੇ ਇੱਥੋਂ ਘਰ ਆਏਗਾ ਅੰਦਰ ਤੇ ਇਹ ਪੁਰਾਣਾ ਇੱਥੇ ਜਾਨਵਰਾਂ ਦੇ ਲਈ, ਬੱਕਰੀਆਂ ਦੇ ਲਈ ਜਾਂ ਭੇਡਾਂ ਦੇ ਲਈ ਇਹ ਬਾੜਾ ਬਣਾਇਆ ਹੋਇਆ ਛੋਟਾ ਜਿਹਾ ਇੱਕ।
ਇਹ ਕਿਸ ਚੀਜ਼ ਨੂੰ ਚੱਲਦੀ ਹੈ?
ਇਹ ਬੰਦੇ ਨੇ ਜੀ ਇਸ।
ਅੱਛਾ, ਇਹਦੇ ਨਾਲ ਇਦਾਂ ਬੰਦ ਹੁੰਦੇ ਨੇ।
ਹਾਂਜੀ।
ਕਿਆ ਬਾਤ ਹੈ। ਇਹ ਹੁਣ ਪਤਾ ਨਹੀਂ ਕਿੰਨੀਆਂ ਪੁਰਾਣੀਆਂ, ਕਿੰਨੀ ਸਦੀ ਪੁਰਾਣੀ। ਦੇਖੋ ਤੁਸੀਂ ਕਿੱਡੇ ਕਿੱਡੇ ਮੋਟੇ ਦਰਵਾਜ਼ੇ ਨੇ ਇਹਦੇ। ਇਹਦੇ ਫੋਕਸ ਕਰੋ। ਆਹ ਦੇਖੋ, ਇਹ ਸਟਰਕਚਰ ਨਾ ਮੈਂ ਪਹਿਲੀ ਵਾਰ ਦੇਖ ਰਿਹਾ, ਮਤਲਬ ਕਿ ਕਿੰਨੀ ਇੰਡੀਆ ਘੁੰਮ ਲਈ ਤੇ ਆਹ ਜਿਹੜਾ ਸਟਰਕਚਰ ਇਹ ਕਿਤੇ ਨਹੀਂ ਹੈਗਾ ਇਸ ਟਾਈਮ। ਦੇਖੋ ਤੇ ਕਿੰਨੇ ਸੋਹਣੇ, ਤੁਸੀਂ ਦੇਖੋ ਇੱਥੋਂ ਲੈ ਕੇ ਕਿੰਨੇ ਸੋਹਣੇ ਡਿਜ਼ਾਈਨ ਜਿਹੜੇ ਨੇ ਉਹ ਇਦਾਂ ਬਣਾਏ ਨੇ ਜਿੱਦਾਂ ਫੁੱਲ ਲੱਗੇ ਹੋਏ ਨੇ।
ਯੂਨੀਕ ਹੈ, ਯੂਨੀਕ।
ਹੂੰ
ਔਰ ਇਹ ਉੱਪਰ ਘਰ ਹੈਗਾ, ਇਹਦੇ ਅੰਦਰ ਛੋਟਾ ਜਿਹਾ ਦਰਵਾਜ਼ਾ ਜਾਣ ਨੂੰ ਹੈਗਾ, ਬਿਲਕੁਲ ਛੋਟਾ ਜਿਹਾ ਦਰਵਾਜ਼ਾ। ਇੱਧਰ ਵੀ ਤੁਸੀਂ ਦੇਖੋਗੇ ਜਿੰਨੇ ਘਰ ਨੇ ਉਸ ਘਰ ਨੂੰ ਦਰਵਾਜ਼ੇ ਤੁਸੀਂ ਦੇਖੋ ਬਿਲਕੁਲ ਛੋਟੇ ਛੋਟੇ ਦਰਵਾਜ਼ੇ ਨੇ। ਔਰ ਇਹ ਰਸੋਈ ਹੈ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਚਲਾਨੀ ਕਹਿੰਦੇ ਆ। ਇਹ ਰਸੋਈ ਹੈ, ਚਲਾਨੀ ਹੈ, ਕੱਚਾ ਚੁੱਲ੍ਹਾ ਹੈ। ਤੇ ਹਰ ਘਰ ਦੇ ਬਾਹਰ ਜੋੜੇ ਜਿਹੜੇ ਬਾਹਰ ਉਤਾਰੇ ਹੋਏ ਨੇ, ਉਦੋਂ ਬਾਅਦ ਘਰ ਦੇ ਦਰਵਾਜ਼ੇ ਦੇ ਅੰਦਰ ਜਾਇਆ ਜਾਂਦਾ ਹੈ।
ਜਿਵੇਂ ਮਤਲਬ ਪਹਿਲਾਂ ਹੁੰਦਾ ਸਾਰਾ ਹਨਾ।
ਤੇ ਸੁੱਚਾਂ ਤੋਂ, ਪੁਰਾਣੇ ਡਿਜ਼ਾਈਨ ਤੋਂ ਪਤਾ ਲੱਗ ਰਿਹਾ ਕਿ ਕਿੰਨਾ ਕੁ ਪੁਰਾਣਾ ਹੋਏਗਾ ਇਹ ਪਿੰਡ, ਅੰਦਾਜ਼ਾ ਨਹੀਂ ਲਗਾ ਸਕਦੇ ਆਪਾਂ।
ਚੁੱਲ੍ਹਾ ਵੀ।
ਦਾਦੀ ਕੈਸੇ ਹੋ? ਸ਼੍ਰੀ ਗੁਰੂ ਮਹਾਰਾਜ ਜੀ। ਇਹ ਘਰ ਦਾ ਸਟਰਕਚਰ ਦੇਖੋ ਤੇ ਦਰਵਾਜ਼ਾ ਬਿਲਕੁਲ ਛੋਟਾ ਜਿਹਾ ਦਰਵਾਜ਼ਾ ਔਰ ਅੰਦਰ ਘਰ ਹੈ। कितना पुराना गांव है?
बहुत पहले से।
कितने से? इसका जितने घर है ये पुराने घर है, पुराने घर के सभी छोटे छोटे दरवाजे हैं।
हाँ जी।
इसके छोटे दरवाजे क्यों होते थे?
वो पहले इसलिए हमारे जो गांव थे ना, पहले लड़ाई होती नहीं गांव में, काटने मारने जाते हैं, फिर जो खाने आता है ना, फिर वो
हम्म। अच्छा। हाँ।
ਪਹਿਲੇ
सिर झुका के आएगा नीचे, इसलिए बनाते हैं। और फिर जो घर में रहेगा ना, जैसे अगर सीधा ही चला जाएगा ना अंदर, हाँ सीधा वो सिर झुका के जाएगा नीचे।
अच्छा। अच्छा, सीधा नहीं जाएगा, जो जो आपके गांव में आएगा, यानी कि अगर कोई किसी को मारने के लिए आएगा तो ऐसे सिर झुका के बढ़ेगा
हाँ हाँ। और किस किसी मारने के लिए, हाँ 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 झुका के जाएगा, हाँ
सामने से नहीं आएगा ना,
और उसको आपको।
हाँ
नीचे से साथ साथ ही मार।
ये ये नानू देवता कौन थे? गुरु गोबिंद सिंह जी, यानी कि गुरु गोबिंद सिंह जी को कुल देवता मानते हैं।
हाँ जी, हाँ,
हाँ
कितने देर से
काफी से
लंगर बनाते हैं, क्या क्या करते हैं उस समय?
हाँ। जो आप पूरी हलवा बनाते हैं
और सरदार भी कोई आते हैं या नहीं? से जब आपका दिन होता है उस उस, उस दिन कोई नहीं आता,
उस दिन नहीं आते, कोई नहीं आया, बुलाया भी नहीं, मैंने बुलाया नहीं, नहीं आया, नहीं आया,
आप बुलाते हैं पर नहीं आते हैं।
नहीं आया।
तो कमाल की बात है, गुरु गोबिंद सिंह जी को आप मानते हैं, लोगों को आना चाहिए।
हाँ
किस महीने में मनाते हैं आप?
जेठ के महीने में पहला ही त्योहार आता है,
जेठ के महीने का जो पहला एतवार
जेठ महीने में पहले एतवार।
त्योहार आता है, त्योहार आता है।
आता है। अब तो जेठ निकल चुका है ना, निकल गया।
हाँ जी, हाँ, अब तो हाँ हर साल
हर साल तो शाम को भी पूजा करते हैं,
और शाम को भी सुबह
तो उसमें क्या क्या करते हैं?
दोनों टाइम हमारी पूजा लगती है, सुबह भी शाम भी।
कड़ा प्रसाद भी बनाते हैं
हाँ जी, प्रसाद भी बनाते हैं जो भी।
हाँ, कड़ा प्रसाद जैसे सब
कैसे बनाते हैं?
हमारे यहाँ ऐसे बनाते हैं जी, जैसे गुड़ लिया, आटा लिया, कढ़ाई में वो बना लिया, उसको शुद्ध
आटा दिया और उसको शुद्ध मानते हैं कढ़ाई में।
सूखा सूखा या
मानते हैं। नहीं, पानी के साथ।
ना ना,
घी भी डालते हैं?
हाँ जी, घी भी डालते हैं थोड़ा सा।
घी भी डालते हैं, घी थोड़ा घी डालते हैं।
वही वही हो गया, चाशनी जैसे
ਹੂੰ
ग्रैंडपा कहते हैं कि मतलब हमारा गांव पहले ऐसा था कि बच्चे होते थे पर उनका कोई बोलना ना लेना ना देना कुछ नहीं था।
पाते हैं चीनी पानी। तो आटा।
जब से महा महागुरु जी हमारे यहाँ मतलब कुलदेव आए, तब तब से यहाँ से मतलब बच्चे अच्छे विकलांग होते थे पहले, फिर
अच्छा, आपके गांव के बच्चे विकलांग होते थे या जब बोलते नहीं थे या सुनता नहीं था उनको?
फिर जब हाँ जी।
ठीक है, तब जब से गुरुजी आए।
हाँ जी, गुरु महाराज जी
सब सही हो गया।
हमारे जो लोग थे ना, वो सीधे थे पहले।
अच्छा।
बहुत सीधे थे।
हाँ हाँ।
वो भोले भाले ना।
हाँ हाँ।
अब तो बहुत लोग है ना।
हाँ।
पर ये
अरे भोले भाले ठीक है, सबसे अच्छे रहते हैं ना भोले भाले अच्छे।
अरे बच्चे पहले विकलांग होते थे, जब से महाराज गुरु महाराज जी हमारे यहाँ आए तब से बच्चे बोलने लगे और ला मतलब ऐसे होते थे, कुछ बोल भी नहीं पाते थे और क्या होते सुन भी नहीं पाते थे, कोई रिएक्शन ही नहीं था उनके। जब से यहाँ हमारे
तो जो आप यहाँ पे शब्द गाते हैं, कोई शब्द आपको आता है, कोई गीत गाते हैं गाने धार्मिक?
हमारे यहाँ धार्मिक गीत नहीं होते।
हाँ, क्या?
हमारे यहाँ मतलब जैसे बताते हैं, मतलब क्या बोलते हैं, मई के महीने में एक जागरण होता है यहाँ, मतलब
मतलब वो History के बारे में कुछ रिलेटेड बताते होंगे।
क्या बोलते हैं, हर मंथ मतलब हर साल में एक बार आता है ये। फिर हमारे यहाँ की गांव की लड़कियों ने एक बार, पिछली बार की बात है, उन्होंने उनके लिए पटारी बनाई थी चांदी की।
अच्छा, चांदी की पटारी बनाई।
हाँ।
ये छड़ी बनाई, छड़ी।
छड़ी और क्या बोलते हैं पाता हमारे यहाँ
हाँ चांदी।
हाँ।
जैसे एक ओंकार सतनाम, वो तो नहीं किसी को पता?
नहीं नहीं, ये नहीं आते।
अच्छा अच्छा, जैसे गुरु गोबिंद ਸਿੰਘ ਜੀ को कुल देवता मानते हैं?
हाँ।
ਗੁਰੂ ਗੋਬਿੰਦ ਸਿੰਘ। ਠੀਕ ਹੈ। ਸੋ ਇਹ ਦੁਨੀਆ ਤੋਂ ਟੁੱਟਿਆ ਹੋਇਆ ਪਿੰਡ, ਮੈਂ ਕਹਾਂਗਾ ਭੋਲੇ ਭਾਲੇ ਲੋਕ ਨੇ, ਵਧੀਆ ਨੇ, ਤੇ ਪਹਾੜੀਆਂ ਦੇ ਉੱਤੇ ਅਸੀਂ ਉਸ ਸਥਾਨ ਤੇ ਲੈ ਕੇ ਚੱਲਾਂਗੇ ਜਿਸ ਸਥਾਨ ਦੇ ਉੱਤੇ ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕੁਲ ਦੇਵਤਾ ਮੰਨਿਆ ਜਾਂਦਾ ਹੈ ਤੇ ਸ਼ਬਦ ਬੋਲਿਆ ਜਾਂਦਾ, ਗੁਰੂ ਮਹਾਰਾਜ ਕੀ ਜੈ। ਜ਼ੋਰ ਸੇ ਬੋਲੋ, ਗੁਰੂ ਮਹਾਰਾਜ ਕੀ ਜੈ।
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 ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੈ।
ਜੈ।
ਕੋਈ ਬੋਲੇ ਰਾਮ ਰਾਮ, ਕੋਈ ਗੁਸਾਏ, ਕੋਈ ਸੇਵੈ ਗੁਸਈਆ, ਕੋਈ ਅਲਾ, ਕੋਈ ਰਾਮ ਰਾਮ। ਸੋ ਚੱਲਦੇ ਹਾਂ ਜੀ ਉਸ ਸਥਾਨ ਦੇ, ਔਰ ਇਸ ਪਿੰਡ ਦੇ ਵਿੱਚ ਜਿਹੜੇ ਘਰ ਨੇ, ਸਟਰਕਚਰ ਹੈਗਾ ਉਹ ਬਹੁਤ ਪੁਰਾਣਾ। और जो यहाँ का खाना है वो कैसा है?
खाना पहाड़ी खाना।
अच्छा, क्या बनाते हैं?
ये हम दाल।
बच्चे विकलांग पैदा होते थे, बोलते नहीं थे।
हाँ हाँ, कुष्ठ रोग था।
कुष्ठ रोग था।
कुष्ठ रोग था।
हाथ पैर ऐसे हो जाते थे। ठीक ठीक। जब से गुरु जी आए जहाँ पे
बस उसको खत्म हो गया, महाराज आए।
महाराज आए तो कुष्ठ रोग की समाप्ति।
हाँ जी।
किसी माली को पूछा हुआ एक बुजुर्ग लोग ने ना कि महाराज जी क्या हो रहा है, हमारे गांव में एक कुष्ठ रोग लगा हुआ है या कुछ भी रोग लगा हुआ है।
हाँ। हाँ।
तो उस माली ने बताया अगर कि अगर समझ लो कि झंडा लहराते हुए दिख जाएगा आपको, तो समझ लो कि गुरु जी गुरु आ गए, गुरु महाराज पहुंच गए और आपका कुष्ठ रोग जो है उसके बाद हुआ उसके बाद हुआ
कृपा हो गई है।
अभी विश्वास
अभी होता ही नहीं है तब से।
अच्छा,
उसके बाद किसी के नहीं हुआ।
करते हम इसको गुरुद्वारा बना देंगे ना, जैसा है वैसा रहने दो, जो पुरानी रीत चली आ रही है वैसी चलने दो, क्योंकि जो आपकी आस्था बनी हुई है यहाँ पे वो हमारी आस्था नहीं बन सकती।
वही है ना।
जो आपकी आस्था बनी हुई है, गुरु गोबिंद सिंह महाराज जी आए, आपको देखो कालसी ऋषि ने गुरु नानक देव जी से लेकर कालसी ऋषि बैठा था, हो सकता है क्योंकि कालसी ऋषि का नज़दीक है, कालसी ऋषि ने ही बताया नाहन के राजा को कि एक अकाल पुरख का रूप गुरु गोबिंद सिंह जी आएगा, उसकी लंबी लंबी बाहें होंगी यहाँ तक, ठीक, या वो वो आएगा पहचान लेना। तो वो काल कालपी ऋषि के पास भी आया कालसी में, और कालसी यहाँ से कितनी दूर है? यही तो है। तो कालसी ऋषि का जो एरिया था यही था। हो सकता है कि ये बात कालसी ऋषि ने आपके गांव वालों को बताई हो, क्योंकि जब हम लोग किसी अच्छे ऋषि के पास जाते हैं, क्योंकि वो कालसी ऋषि का भाई वीर सिंह जी हुए हैं, हमारे ग्रंथ रचयिता हुए हैं, उनमें लिखा हुआ है कि गुरु नानक देव जी से लेकर जो कालसी ऋषि है, कालपी भी बोलते हैं, कालसी भी बोलते हैं, वो गुरु गोबिंद सिंह जी समय तक रहा है। भी एक ऐसा भगवान का रूप आएगा आपकी इस इलाके की सुलह कराएगा, ठीक है। तो उनकी निशानी क्या होगी? घोड़े पे आएंगे, झंडा होगा उनके साथ में, सिख होंगे तो लंबी लंबी बाहें होंगी। तो उसका एक सेवक था, उसने बताया जाकर भी वो आ चुके हैं, ठीक। तो उस समय अगर गुरु गोबिंद सिंह जी यहाँ पे कालपी में आए हैं तो ये कोई दूर नहीं है, वही पहाड़ी है, यानी ਇੱਥੋਂ ਗੁਰੂ ਗੋਬਿੰਦ ਸਿੰਘ ਜੀ ਆਏ।
के नज़दीक
ਬਸ ਸਾਡੇ ਲੋਕਾਂ ਦਾ ਕਿ ਅਸੀਂ ਇਸ ਪਿੰਡ ਤੱਕ ਸਾਡੀ ਕੋਈ ਸੰਸਥਾ ਕੋਈ पहुंच नहीं सकी। होना तो ये चाहिए था कि जब जेठ के महीने में आप दिन मनाते हैं तो हम भी यहाँ पर पहुंचते हैं।
देखो पहले जैसा जैसा ना वैसा ही रखे इन्होंने।
ਸੋ ਇਹ ਥੱਲੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੁਲ ਦੇਵਤਾ ਕਰਕੇ ਮੰਨਿਆ ਜਾਂਦਾ ਹੈ ਤੇ ਉੱਤੇ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ।
सबके अपने अपनी आस्था है।
ਗੁਰੂ ਮਹਾਰਾਜ ਕੀ
ਜੈ।
ਬੋਲੋ ਗੁਰੂ ਮਹਾਰਾਜ ਕੀ ਸੋ ਸੰਗਤ ਜੀ, ਅਸੀਂ ਇੱਕ ਵਾਰ ਸਕੇਤ ਮੰਡੀ ਦੇ ਕੋਲ ਵੀ ਗਏ ਸੀ, ਉੱਥੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਦਾ ਚਿੱਟੇ ਰੰਗ ਦਾ ਝੰਡਾ ਝੂਲਦਾ ਹੈ।
ਜੈ।
ਜਦੋਂ ਛੱਤੀਸਗੜ੍ਹ ਦੇ ਵਿੱਚ ਜਾਈਏ, ਨਾਨਕ ਪੰਥੀ ਲੋਕ ਨੇ ਜਿਹੜੇ, ਉਹ ਵੀ ਚਿੱਟੇ ਰੰਗ ਦਾ ਝੰਡਾ ਝੁਲਾਉਂਦੇ ਨੇ।
ਹਾਂ, ਕਈਆਂ ਦਾ
ਤੇ ਜੇ ਗੱਲ ਕਰਦੇ ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਵੀ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੰਡਾ ਝੂਲਦਾ ਸੀ। ਇਸ ਇਲਾਕੇ ਦੇ ਵਿੱਚ ਅਗਰ ਆਈਏ ਅਸੀਂ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਿਆ ਜਾਂਦਾ, ਗੁਰੂ ਮਹਾਰਾਜ ਕਰਕੇ ਮੰਨਿਆ ਜਾਂਦਾ, ਇਸ ਜਗ੍ਹਾ ਦੇ ਉੱਤੇ ਵੀ ਲੱਕੜ ਦਾ ਪੁਰਾਣਾ ਨਿਸ਼ਾਨ ਸਾਹਿਬ ਜਿਹੜਾ ਹੈਗਾ, ਲੱਕੜ ਦੇ ਉੱਤੇ ਹੀ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ। ਸਾਡੀ ਬਦਕਿਸਮਤੀ ਹੈ ਕਿ ਅਸੀਂ ਲੋਕ ਕਦੇ ਇੱਥੇ ਨਹੀਂ ਪਹੁੰਚੇ। ਇੱਕ ਗੱਲ ਚੇਤੇ ਰੱਖ ਲਿਓ, ਆਪਾਂ ਇੱਕ ਕਹਿੰਦੇ ਹੁੰਦੇ ਆ ਕਿ ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ।
ਹੂੰ
ਹੋ ਸਕਦਾ ਹੈ ਅਸਮਾਨ ਦੇ ਵਿੱਚ ਤਾਰੇ ਤਾਂ ਗਿਣੇ ਜਾਣ, ਲੇਕਿਨ ਜੋ ਗੁਰੂ ਮਹਾਰਾਜ ਨੇ ਤਾਰ ਦਿੱਤੇ ਉਹ ਨਹੀਂ ਤਾਰੇ ਗਿਣੇ ਜਾ ਸਕੇ। ਕਿੰਨੇ ਕੁ ਤਾਰ ਤੇ। ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਕੋਹੜ ਸੀ, ਬੱਚੇ ਵਿਕਲਾਂਗ ਪੈਦਾ ਹੁੰਦੇ ਸੀ। ਨੇੜੇ ਕਾਲਪੀ ਰਿਸ਼ੀ ਦਾ ਸਥਾਨ ਹੈ, ਜਿਨ੍ਹਾਂ ਦੇ ਕਹਿਣ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੌਂਟਾ ਸਾਹਿਬ ਆਏ ਸੀ ਵੀ ਉਹ ਆਉਣਗੇ। ਇੱਥੋਂ ਕਾਲਪੀ ਰਿਸ਼ੀ ਦੇ ਨੇੜੇ ਹੀ ਥੋੜਾ ਅੱਧਾ ਪੌਣੇ ਘੰਟੇ ਦੇ ਪਹਾੜੀਆਂ ਚੜ੍ਹ ਕੇ ਪਿੰਡ ਪੈਂਦਾ ਜੀ। ਇਸ ਜਗ੍ਹਾ ਦੇ ਉੱਤੇ ਲੋਕਾਂ ਨੂੰ ਇੱਕ ਗੱਲ ਕਹੀ ਸੀ ਵੀ ਜਿਸ ਦਿਨ ਝੰਡਾ ਪਕੜ ਕੇ ਗੁਰੂ ਆ ਗਿਆ, ਸਮਝ ਲਓ ਉਸੇ ਦਿਨ ਤੋਂ ਬਾਅਦ ਤੁਹਾਡੇ ਪਿੰਡ ਦੇ ਵਿੱਚੋਂ ਕੋਹੜ ਖਤਮ ਹੋ ਜਾਏਗਾ। ਕਿਸੇ ਨੇ ਦੱਸਿਆ ਵੀ ਝੰਡਾ ਲੈ ਕੇ ਕੋਈ ਆ ਰਿਹਾ ਗੁਰੂ, ਤੇ ਜਿੱਦਾਂ ਹੀ ਉਹ ਝੰਡਾ ਲੈ ਕੇ ਆਏ ਤੇ ਉਸ ਦਿਨ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਹੜ ਨਹੀਂ ਰਿਹਾ।
ਹੂੰ
ਇਹ ਪਿੰਡ ਬਿਲਕੁਲ ਨਿਰੋਗੀ ਪਿੰਡ ਹੋ ਗਿਆ। ਅੱਜ ਵੀ ਇਸ ਪਿੰਡ ਦੇ ਲੋਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਦੇ ਨੇ।
ਚਲੋ ਵਧੀਆ ਹੋਇਆ ਹਨਾ। ਤਾਂ ਹੀ ਇਹ ਅਲੱਗ ਨੂੰ ਹੈ ਪਿੰਡ ਸਾਰਾ।
ਤੇ ਜਿਹੜਾ ਇਹ ਮੰਦਿਰ ਦਿਖਾਈ ਦੇ ਰਿਹਾ, ਇੱਥੇ ਧੂਣਾ ਲੱਗਿਆ ਹੋਇਆ ਤੇ ਸਿੱਖੀ ਬਾਰੇ ਬਿਲਕੁਲ ਵੀ ਨਹੀਂ ਪਤਾ। ਕਿਉਂ? ਅਸੀਂ ਲੋਕਾਂ ਨੇ ਦੁਨਿਆਵੀ ਰੋਟੀਆਂ ਦੇ ਲੰਗਰ ਲਗਾ ਦਿੱਤੇ, ਸ਼ਬਦ ਦਾ ਲੰਗਰ ਨਹੀਂ ਲਗਾਇਆ। ਇਸ ਪਹਾੜੀਆਂ ਤੱਕ, ਇਸ ਇਲਾਕੇ ਦੀਆਂ ਸਭ ਤੋਂ ਉੱਚੀ ਚੋਟੀ ਦੀਆਂ ਪਹਾੜੀਆਂ ਨੇ ਜਿੱਥੇ ਅਸੀਂ ਖੜੇ ਹਾਂ।
ਹੂੰ
ਇੱਥੇ ਤਾਂ ਹੁਣ ਬੜੀ ਮੁਸ਼ਕਲ ਆਇਆ, ਗੱਡੀਆਂ ਤੱਕ ਗਰਮ ਹੋ ਗਈਆਂ ਸੀਆਂ। ਅੱਜ ਤੋਂ ਪੰਜ ਸਾਲ ਪਹਿਲਾਂ ਕੋਈ ਕਿਵੇਂ ਆਉਂਦਾ।
ਉੱਪਰ ਨੂੰ ਚੜ੍ਹਦੇ ਆ ਨਾ ਉਹ, ਤਾਂ ਕਰਕੇ।
ਇੰਨੀਆਂ ਉੱਚੀਆਂ ਪਹਾੜੀਆਂ ਤੇ ਚੜ੍ਹਨਾ।
ਹੂੰ
ਮੇਰੇ ਨਾਲ ਵਿਕਾਸ ਨਗਰ ਤੋਂ ਟੀਮ ਆਈ ਹੈ, ਇਸੇ ਇਲਾਕੇ ਦੀ ਰਹਿਣ ਵਾਲੀ। ਇਹ ਵੀ ਵੀਰ ਪਹਿਲੀ ਵਾਰ ਇੱਥੇ ਆਏ ਨੇ। ਆਪ ਜੀ ਵੀ ਪਹਿਲੀ ਵਾਰ ਆਏ ਹੋ? ਤੇ ਇਹ ਵੀ ਵੀਰ ਪਹਿਲੀ ਵਾਰ ਆਏ ਨੇ, ਕਿਉਂਕਿ ਅਸੀਂ ਲੋਕ ਖੋਜ ਹੀ ਨਹੀਂ ਕਰਦੇ।
ਇੱਥੇ ਰਹਿਣ ਵਾਲੇ ਵੀ ਪਹਿਲੀ ਵਾਰ ਆ।
ਤੇ ਇਹ ਐਸਾ ਪਿੰਡ ਹੈ ਜਿੱਥੇ ਜੇਠ ਦੇ ਮਹੀਨੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਦੇ ਨੇ।
ਪਹਿਲੇ ਐਤਵਾਰ ਨੂੰ। ਦੇਖੋ ਕਿੰਨਾ ਅੱਛਾ ਹੈ ਨਾ ਸਾਰੇ, ਕਿੰਨਾ ਵਧੀਆ ਲੱਗ ਰਿਹਾ।
ਔਰ ਕਮਾਲ ਦੀ ਗੱਲ ਹੈ, ਇਹਨਾਂ ਦੇ ਜਿਹੜੇ ਘਰ ਨੇ ਨਾ ਜੀ, ਇਹਨਾਂ ਦੇ ਘਰ ਦੇ ਦਰਵਾਜ਼ੇ ਬਹੁਤ ਛੋਟੇ ਨੇ। ਹਮਲਾਵਰ ਚੜ੍ਹ ਕੇ ਆਉਂਦੇ ਸੀ, ਹਮਲਾਵਰ ਚੜ੍ਹ ਕੇ ਆਉਂਦੇ ਸੀ ਤੇ ਇਹਨਾਂ ਲੋਕਾਂ ਦੇ ਉੱਤੇ ਅਟੈਕ ਕਰਦੇ ਸੀ। ਫਿਰ ਇਹਨਾਂ ਕੋਲ ਇੱਕ ਟੈਕਨੀਕ ਆਈ। ਉਹ ਟੈਕਨੀਕ ਕੀ ਆਈ ਕਿ ਲੱਕੜ ਦਾ ਘਰ ਬਣਾਉਣਾ, ਉੱਪਰ ਬਣਾਉਣਾ, ਥੱਲੇ ਬਣਾਉਣਾ, ਔਰ ਘਰ ਦਾ ਦਰਵਾਜ਼ਾ ਬਿਲਕੁਲ ਛੋਟਾ ਰੱਖ ਲਿਆ, ਇੱਕ ਖਿੜਕੀ ਟਾਈਪ ਦਾ ਦਰਵਾਜ਼ਾ ਰੱਖ ਲਿਆ ਵੀ ਅਗਰ ਦੁਸ਼ਮਣ ਚੜ੍ਹ ਕੇ ਆਊਗਾ, ਉਹ ਤੁਹਾਡੇ ਘਰ ਦੇ ਅੰਦਰ ਆ ਕੇ ਵਾਰ ਕਰੂਗਾ ਤੇ ਸਾਹਮਣੇ ਤੋਂ ਵਾਰ ਨਹੀਂ ਕਰੂਗਾ, ਉਹਨੂੰ ਝੁਕਣਾ ਪਊਗਾ।
ਹੂੰ
ਪਰ ਜਿਹੜਾ ਝੁਕਿਆ ਝਟਕਾ ਦਿਓ। ਅੱਜ ਵੀ ਘਰ ਦੇ ਵਿੱਚ ਉਸੇ ਤਰ੍ਹਾਂ ਦੇ ਪੁਰਾਣੇ ਦਰਵਾਜ਼ੇ ਬਣੇ ਹੋਏ ਨੇ, ਉਦਾਂ ਦਾ ਹੀ ਇਹ ਘਰ ਬਣੇ ਹੋਏ ਨੇ। ਅਗਰ ਇਹਦੇ ਘਰ ਦੇ ਉੱਤੇ ਕੋਈ ਹਮਲਾ ਕਰਨ ਆਉਂਦਾ ਸੀ, ਮਾਰਨ ਆਉਂਦਾ ਸੀ ਇਹਨਾਂ ਨੂੰ, ਤੇ ਇਹ ਅੰਦਰ ਵੜਨ ਨਹੀਂ ਦਿੰਦੇ ਸੀ, ਉਦੋਂ ਹੀ ਬਰਛੇ ਦੇ ਨਾਲ ਜਾਂ ਤਲਵਾਰ ਦੇ ਨਾਲ ਝਟਕਾ ਦਿੰਦੇ ਸੀਗੇ।
ਤੇ ਉਹ ਟੈਕਨੀਕ ਅੱਜ ਵੀ ਹੈ। ਨਹੀਂ ਤਾਂ ਕਿਤੇ ਜੇ ਸਾਡੇ ਮਾਰ ਸੇਵਾ ਵਾਲੇ ਆ ਜਾਂਦੇ, ਉਹਨਾਂ ਨੇ ਕਹਿਣਾ ਸੀ ਇਹ ਪਿੰਡ ਵੀ ਖਤਮ ਕਰੋ, ਨਵਾਂ ਬਣਾ ਕੇ ਦੇ ਦਿੰਦੇ ਆ। ਸ਼ੁਕਰ ਹੈ ਇਹ ਪਿੰਡ, ਇਹ ਪੁਰਾਤਨ ਅਸਥਾਨ, ਇਹ ਨਗਰ, ਇਹ ਸ਼ਰਧਾ ਤੇ ਇਹ ਵਿਸ਼ਵਾਸ ਅੱਜ ਵਸਿਆ ਹੋਇਆ ਹੈ।
ਸਹੀ ਗੱਲ ਹੈ।
ਬੜੀ ਜਲਦੀ ਅਗਲੇ ਸਾਲ ਜੇਠ ਦੇ ਮਹੀਨੇ ਅਸੀਂ ਇਸ ਜਗ੍ਹਾ ਤੇ ਦੁਬਾਰਾ ਪਹੁੰਚਾਂਗੇ ਔਰ ਪਿੰਡ ਦੇ ਵੀਰਾਂ ਦੇ ਨਾਲ, ਸੰਗਤ ਦੇ ਨਾਲ ਇੱਕ ਰਾਬਤਾ ਰੱਖਾਂਗੇ। ਸਾਡੇ ਗੁਰ ਭਾਈ ਨੇ ਗੁਰੂ ਨਾਨਕ ਦੇਵ ਜੀ ਨੂੰ ਜੋ ਵੀ ਮੰਨਦਾ ਹੈ, ਭਾਵੇਂ ਉਹ ਪਹਾੜਾਂ ਤੇ ਬੈਠਾ, ਭਾਵੇਂ ਉਹ ਸਮੁੰਦਰ ਤੇ ਬੈਠਾ, ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਤੱਕ ਬੈਠਾ, ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਜਾ ਕੇ ਜੋੜੀਏ। ਇੱਥੋਂ ਥੋੜੀ ਦੂਰ ਹੀ ਨੇਗੀ ਸਿੱਖ ਰਹਿੰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇਗੀ ਸਿੱਖਾਂ ਦੇ ਕੋਲ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਨੇਕੀ ਸਿੱਖਾਂ ਤੋਂ ਨੇਗੀ ਸਿੱਖ ਬਣੇ। ਅੱਜ ਉਹ ਦਰਬਾਰ ਸਾਹਿਬ ਵੀ ਅਸੀਂ ਉਹਨਾਂ ਨੂੰ ਲੈ ਕੇ ਗਏ। ਪਹਾੜਾਂ ਦੇ ਉੱਤੇ, ਹਿਮਾਚਲ ਦੇ ਵਿੱਚ, Uttarakhand ਦੇ ਵਿੱਚ ਬਹੁਤ ਦੂਰ ਤੱਕ ਸਿੱਖੀ ਹੈ। ਅਸੀਂ ਆਪਣੇ ਝਗੜੇ ਛੱਡੀਏ, ਇਕੱਠੇ ਹੋਈਏ। ਸੋ ਸੰਗਤ ਜੀ, ਬਹੁਤ ਦੂਰ ਤੱਕ ਗੁਰੂ ਨਾਨਕ ਨਾਮ ਲੇਵਾ ਸੰਗਤ ਬੈਠੀ ਹੈ। ਪਹੁੰਚ ਰਹੇ ਹਾਂ, ਪਹੁੰਚਦੇ ਰਵਾਂਗੇ ਜਦੋਂ ਤੱਕ ਸਵਾਸ ਚੱਲਦੇ ਰਹਿਣਗੇ। ਸੋ ਅਸੀਂ ਇਹਨਾਂ ਵੀਰਾਂ ਤੱਕ ਪਹੁੰਚੇ ਹਾਂ, ਸੁਣਦੇ ਹਾਂ ਵੀਰ ਕੀ ਕਹਿਣਾ ਚਾਹੁੰਦੇ।
कहावत है, कई पीढ़ियाँ बीत गई है।
ਹਾਂ,
उस टाइम जंगल थे हर जगह ना, बुजुर्गों का हमारा ये कहना है कि यहाँ जो विकलांग पैदा होते थे, कुष्ठ रोग लगता था, तो दो तीन बंदे जो है चले गए उधर अमृतसर पे थे।
ਹਾਂ, ਅੱਛਾ,
वहाँ से जो इन्होंने ये इनकी वो है कि वो वहाँ से कला लाए कि जाओ तुम वहाँ जो उसको पूजन करना और सारा तुम्हारा जो रोग है, दुख है, सब दूर हो जाए। हाँ, ये कहावत है हमारे बुजुर्गों को।
ਠੀਕ
तो पिछले परार के साल की बात है, हम हमारे यहाँ जो गुरु नानक जी का जो खिलता है उसमें, हाँ खिलता है वो, तो उसने बोला, हाँ देवता देवता खिलता है, तो उसने बोला कि हमने बहुत बहुत ये क्या कि कौ, कौन सा गुरु है, है गुरु गोविंद सिंह है, गुरु नानक जी है, गोरखनाथ जी।
ਅੱਛਾ, ਹਾਂ, ਦੇਵਤਾ, ਹਾਂ ਹਾਂ ਹਾਂ, ਗੋਰਖਨਾਥ,
हाँ, पानी डाला, पानी खिलता है,
पानी डाला उसको पहले जब उस जब उसको खिलाया हमने देवता को, तो उसने बोला कि मैं गुरु वो हूँ, क्या कहें, गुरु नानक,
ਹਾਂ ਹਾਂ,
गुरु नानक जी हो।
ਹੂੰ,
गुरु नानक, लेकिन गुरु गोबिंद सिंह को बुलाया गया।
ਅੱਛਾ,
हमने अपनी सहायता के लिए उसने जब खिल के बोला कि गुरु गोबिंद सिंह को भी बुलाया गया, हम अकेले नहीं हैं, हम दोनों ही हैं।
ਹਾਂ, ਵਾਹਿਗੁਰੂ, ਦੋਨੋਂ ਹਮ ਹੀ ਨਾਨਕ ਅਸਤ।
हाँ, अपने अपने मुंह से जो बोला उन्होंने जी।
ਯਾਨੀ ਕਿ ਇੰਨੇ ਸਾਲਾਂ ਤੋਂ ਇੱਕ ਭੁਲੇਖਾ ਸੀ ਪਿੰਡ ਵਾਲਿਆਂ ਦੇ ਵਿੱਚ ਵੀ ਇਸ ਪਿੰਡ ਦਾ ਕੋਹੜ ਦੂਰ ਕੀਤਾ, ਇਸ ਪਿੰਡ ਨੂੰ ਠੀਕ ਕੀਤਾ। ਕੌਣ ਹੋ ਤੁਸੀਂ? ਤੁਸੀਂ ਗੋਰਖਨਾਥ ਹੋ, ਕੋਈ ਹੋਰ ਦੇਵੀ ਦੇਵਤਾ ਹੋ, ਕੌਣ ਹੋ ਤੁਸੀਂ? ਤੇ ਇੱਥੇ ਇੱਕ ਜਦੋਂ ਪੂਜਾ ਕੀਤੀ ਜਾਂਦੀ ਹੈ, ਉਸ ਪੂਜਾ ਦੇ ਵਿੱਚ ਇੱਥੇ ਇਹਨਾਂ ਦੇ ਉੱਤੇ ਇੱਕ ਦੇਵਤਾ ਚੜ੍ਹ ਕੇ ਆਉਂਦਾ, ਜੋ ਮਾਨਤਾ ਕੀਤੀ ਜਾਂਦੀ ਹੈ। ਉਹ ਬੋਲਿਆ ਵੀ ਮੈਂ ਨਾਨਕ ਹਾਂ, ਮੈਂ ਹੀ ਗੁਰੂ ਗੋਬਿੰਦ ਸਿੰਘ ਹੈ, ਮੈਂ ਹੀ ਨਾਨਕ ਹਾਂ। ਤੇ ਉਸ ਤੋਂ ਬਾਅਦ ਫਿਰ ਇਹ ਲੋਕ ਗੁਰੂ ਮਹਾਰਾਜ, ਤੁਸੀਂ ਪੰਜਾਬੀ ਵਿੱਚ ਦੇਖੋ, ਇੱਥੇ ਪੰਜਾਬੀ ਦੇ ਵਿੱਚ ਵੀ ਗੁਰੂ ਮਹਾਰਾਜ ਲਿਖਿਆ ਹੋਇਆ, ਜੈ ਗੁਰੂ ਮਹਾਰਾਜ,
ਹਮ
जी जी।
ਤੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਲੱਗੀ ਹੋਈ ਹੈ।
ਜੈ ਗੁਰੂ।
ਸੰਗਤ ਜੀ, ਮੈਂ ਕੀ ਕਹਾਂ,
ਸ਼੍ਰੀ
ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਤੇਰੀ ਸਿੱਖੀ ਬਹੁਤ ਦੂਰ ਤੱਕ ਹੈ। ਕਿਸਮਤ ਸਾਡੇ ਲੋਕਾਂ ਦੀ ਹੈ, ਸਾਡੇ ਪ੍ਰਚਾਰਕਾਂ ਦੀ ਮਾੜੀ ਕਿਸਮਤ ਹੈ, ਅਸੀਂ ਇਹਨਾਂ ਲੋਕਾਂ ਨੂੰ ਸਾਂਭ ਨਹੀਂ ਸਕੇ। ਅਸੀਂ ਵੱਡੇ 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 ਮਹਿਲ ਬਣਾ ਕੇ ਖੜੇ ਕਰ ਦਿੱਤੇ, ਅਸੀਂ ਇਮਾਰਤਾਂ ਤੋੜ ਕੇ ਨਵੀਆਂ ਬਣਾ ਦਿੱਤੀਆਂ, ਅਸੀਂ ਗੁਰੂ ਨਾਨਕ ਦੇਵ ਮਹਾਰਾਜ ਵਾਂਗੂ ਜਾ ਕੇ ਲੋਕਾਂ ਨੂੰ ਨਹੀਂ ਜੋੜਿਆ।
ਹੂੰ। ਸਹੀ।
ਜੋੜਨਾ ਸੀ ਲੋਕਾਂ ਨੂੰ, ਜੋੜ ਕੁਝ ਹੋਰ ਬੈਠੇ। ਅਸੀਂ ਤਾਂ ਆਪਣੇ ਬਿਲਡਿੰਗਾਂ ਤੋੜ ਕੇ ਜੋੜ ਬੈਠੇ। ਜੇ ਸਾਡੇ ਕੋਲ ਹੋਰ ਕੁਝ ਨਹੀਂ ਨਾ ਲੱਭਦਾ, ਕਿਤੇ ਗੁਰਦੁਆਰਾ ਬਣਿਆ ਨਹੀਂ ਜੀ, ਇਹਨੂੰ ਵਧੀਆ ਬਣਾ ਦਿੰਦੇ ਆ, ਤੋੜ ਕੇ ਵਧੀਆ ਬਣਾ ਦਿੰਦੇ ਆ, ਸਭ ਕੁਝ ਤੋੜੀ ਜਾਂਦੇ ਆ, ਬਚਾਓਗੇ ਕੀ, ਕਿੱਥੇ ਸਾਂਭੋਗੇ?
ਇਤਿਹਾਸਿਕ ਇਤਿਹਾਸਿਕ ਹੀ ਰਹਿੰਦਾ।
ਬਹੁਤ ਹਿੰਦੂ ਵੀਰ, ਬਹੁਤ ਮੁਸਲਮਾਨ ਵੀਰ ਅੱਜ ਵੀ ਗੁਰੂ ਨਾਨਕ ਮਹਾਰਾਜ ਜੀ ਤੁਹਾਨੂੰ ਮੰਨਦੇ ਨੇ, ਅੱਜ ਵੀ ਤੁਹਾਡੀ ਜੈ ਕਹਿੰਦੇ ਨੇ, ਅੱਜ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਡੇ ਜੈ ਜੈਕਾਰ ਦੇ ਜੈਕਾਰੇ ਲਗਾਏ ਜਾਂਦੇ ਨੇ। ਪਰ ਕਿਤੇ ਮੈਂ ਇੱਕ ਹੋਰ ਬੇਨਤੀ ਕਰਾਂ, ਮੈਨੂੰ ਮਾਫ ਕਰ ਦਿਓ, ਉਹ ਲੋਕ ਇੱਥੇ ਨਾ ਆ ਜਿਓ ਜਿਹੜੇ ਕੱਟੜਪੰਥੀ ਨੇ। ਤੁਸੀਂ ਏਦਾਂ ਕਰਦੇ ਹੋ, ਉਦਾਂ ਕਰਦੇ ਹੋ, ਜਿੱਦਾਂ ਇਹਨਾਂ ਦੇ ਰੀਤੀ ਰਿਵਾਜ ਨੇ, ਇਹਨਾਂ ਨੂੰ ਉਸ ਰੀਤੀ ਰਿਵਾਜਾਂ ਤੱਕ ਰਹਿਣ ਦਿਓ। ਮੈਂ ਜਿੱਥੇ ਵੀ ਜਾਂਦਾ, ਅੱਜ ਉੜੀਸਾ ਵਿੱਚ ਵੀ ਜਾਈਦਾ, ਉਹਨਾਂ ਲੋਕਾਂ ਦੇ ਨਾਲ ਮਿਲ ਕੇ ਇੰਜੋਏ ਕਰੋ, ਤੁਹਾਨੂੰ ਵੀ ਰੱਬ ਵਿਖ ਜੇ, ਤੁਹਾਨੂੰ ਵੀ ਗੁਰੂ ਦੇ ਦਰਸ਼ਨ ਹੋ ਜਾਣ।
ਸਹੀ ਗੱਲ ਹੈ। ਇਹ ਉਹਨਾਂ ਦਾ ਤਰੀਕਾ ਬਣਾਉਣ ਦਾ ਹਨਾ, ਕਰਨ ਦਾ ਉਹਨਾਂ ਨੂੰ ਕੁਛ।
ਤੇ ਇਹ ਨਹੀਂ ਹੈ ਕਿ ਮੈਂ ਮੈਂ ਸਿਰ ਦੇ ਉੱਤੇ ਪੱਗ ਬੰਨ੍ਹ ਕੇ ਕਹਾਂ ਜੀ ਮੈਂ ਗਾਤਰਾ ਪਾ ਕੇ ਹੀ ਗੁਰੂ ਨਾਨਕ ਦਾ ਸਿੱਖ ਹੈ। ਗੁਰੂ ਨਾਨਕ ਦੀ ਸਿੱਖੀ ਬਹੁਤ ਦੂਰ ਤੱਕ ਹੈ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਨੇ। ਅੱਜ ਵੀ ਇਸ ਪਿੰਡ ਵਿੱਚ ਪਹੁੰਚੇ ਆ ਜੋ ਪਹਾੜੀਆਂ ਦੇ ਉੱਤੇ ਹੈ, ਤੇ ਪਹਿਲੀ ਵਾਰ ਸਾਡੇ ਨਾਲ ਵਿਕਾਸਪੁਰੀ ਤੋਂ, Uttarakhand ਤੋਂ ਐਡਵੋਕੇਟ ਸਾਹਿਬ, ਇੱਥੇ ਦੀ ਟੀਮ ਵੀ ਪਹੁੰਚੀ ਹੈ। ਕਈ ਦੇਰ ਤੋਂ ਸਾਨੂੰ ਮਨ ਵਿੱਚ ਵਿਚਾਰ ਆਉਂਦਾ ਸੀ ਅਸੀਂ ਉਸ ਪਿੰਡ ਵਿੱਚ ਜਾਈਏ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਿਆ ਜਾਂਦਾ ਹੈ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ Video ਸ਼ੇਅਰ ਕਰੋ।
ਹੂੰ।
ਦੁਨੀਆ ਦੇ ਵਿੱਚ ਅਗਰ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਦੇਖਣਾ ਨਾ ਲੋਕਾਂ ਦੇ ਦਿਲਾਂ ਵਿੱਚ ਜਾ ਕੇ, ਉਹ ਬਹੁਤ ਦੂਰ ਤੱਕ ਹੈ, ਸਾਡੇ ਤੋਂ ਬਹੁਤ ਦੂਰ ਹੈ।
ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਜੇਠ ਦੇ ਮਹੀਨੇ ਵਿੱਚ ਨੋਟ ਕਰ ਲਓ ਜੀ, ਜੇਠ ਦਾ ਮਹੀਨਾ ਜਦੋਂ ਵੀ ਆਊਗਾ, ਪਹਿਲਾ ਐਤਵਾਰ ਆਏਗਾ ਜੇਠ ਦੇ ਮਹੀਨੇ ਦਾ,
ਪਹਿਲਾ ਐਤਵਾਰ।
जी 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 हाँ जी जी सर जी।
ਜਿਹੜੇ ਮਰਜ਼ੀ ਸਾਲ ਆਵੇ, ਇਹ ਪੱਕੀ ਡੇਟ ਹੈ। ਸਾਡੇ ਵਾਂਗੂ ਗੁਰਪੁਰਬ ਨਹੀਂ ਬਦਲੇ ਜਾਂਦੇ, ਸਾਡੇ ਵਾਂਗੂ ਗੁਰੂ ਨਾਨਕ ਦੇਵ ਦਾ ਗੁਰਪੁਰਬ ਹੁਣ ਮਨਾ ਲਓ, ਗੁਰੂ ਗੋਬਿੰਦ ਸਿੰਘ ਦਾ ਉਹ ਡੇਟ ਨੂੰ ਮਨਾ ਲਓ, ਮੁੜ ਕੇ ਡੇਟਾਂ ਲੱਭਦੇ ਫਿਰੀ ਜਾਂਦੇ ਆ।
नहीं जी।
ਇੱਥੇ ਇੱਕੋ ਹੀ ਡੇਟ ਹੈ ਕਿ ਜਦੋਂ ਜੇਠ ਦਾ ਮਹੀਨਾ ਆਏਗਾ, ਪਹਿਲਾ ਐਤਵਾਰ ਆਏਗਾ, ਪਹਿਲੇ ਐਤਵਾਰ 'ਚ ਲੋਕ ਇਕੱਠੇ ਹੋਣਗੇ।
ठीक है।
ਜੇ ਕਿਤੇ ਜਿਉਂਦੇ ਰਹੇ, ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਵੀ ਉਸ ਜੇਠ ਦੇ ਮਹੀਨੇ ਪਹਿਲੇ ਐਤਵਾਰ ਇੱਥੇ ਪਹੁੰਚਾਂਗੇ। ਨਾਨਕ ਦੇਵ ਮਹਾਰਾਜ ਕੀ ਜੈ, ਬੋਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਜੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੈ ਜੈ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਢੇ ਤਿੰਨ ਸੌ ਸਾਲਾਂ ਨੂੰ ਤੁਹਾਡੇ ਅੱਗੇ ਲੈ ਕੇ ਆਵਾਂਗੇ। ਅਸੀਂ ਕਿਸ ਪਾਸੇ ਹਾਂ? ਸੰਗਤ ਜੀ, ਆਪ ਜੀ ਦਾ ਸੁਝਾਅ ਚਾਹੀਦਾ ਹੈ ਕਿ ਅਸੀਂ ਸਾਢੇ ਤਿੰਨ ਸੌ ਸਾਲ ਕਿੱਦਾਂ ਮਨਾਈਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਖੰਡਰ ਹੁੰਦੇ ਰਹਿਣ ਦੀਏ ਜਾਂ ਵੱਡੇ ਵੱਡੇ ਨਗਰ ਕੀਰਤਨ ਕੱਢੀਏ, ਕਿਸ ਪਾਸੇ ਹੋਵਾਂਗੇ?
ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਗਰ ਉਹਨਾਂ ਸਥਾਨਾਂ ਨੂੰ ਸਾਂਭ ਲਿੱਤਾ ਜਾਵੇ ਤਾਂ ਸਿੱਖ ਕੌਮ ਦਾ ਸਿਰ ਉੱਚਾ ਹੋ ਜਾਏਗਾ। ਅਸੀਂ ਨਗਰ ਕੀਰਤਨ ਵੀ ਕੱਢੀਏ, ਅਸੀਂ ਵੱਡੇ ਤੋਂ ਵੱਡੇ ਸਮਾਗਮ ਵੀ ਕਰੀਏ, ਪਰ ਕਿਤੇ ਇਹ ਨਾ ਹੋਵੇ ਜੀ ਉਹ ਅਸਥਾਨ ਰੁਲਦੇ ਰਹਿ ਜਾਣ। ਹੁਣ ਸਮਾਂ ਏ ਉਹਨਾਂ ਸਥਾਨਾਂ ਨੂੰ ਸਾਂਭਣ ਦਾ। ਤੁਹਾਡੇ ਸੁਝਾਅ ਚਾਹੀਦੇ ਨੇ। ਬੜੀ ਜਲਦੀ ਅਸੀਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਖਤਮ ਹੋਏ ਸਥਾਨ, ਖੰਡਰ ਹੋਏ ਸਥਾਨ, ਉਹਨਾਂ ਸਥਾਨਾਂ ਤੇ ਜਿੱਥੇ ਤੱਕ ਹਾਲੇ ਤੱਕ ਕੋਈ ਪਹੁੰਚ ਨਹੀਂ ਸਕਿਆ, ਖੋਜ ਵਿਚਾਰ ਚੈਨਲ ਦੇ ਉੱਤੇ
ਹੂੰ।
ਹਮ
ਸਾਰੇ ਸਥਾਨਾਂ ਨੂੰ ਇਸ ਪ੍ਰੋਗਰਾਮ ਨੂੰ ਜਲਦ ਲੈ ਕੇ ਆ ਰਹੇ ਹਾਂ ਜੀ। ਚੜ੍ਹਦੀ ਕਲਾ ਟਾਈਮ ਟੀਵੀ ਦੇ ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ, ਦਾਸ ਦਾ ਨਾਮ ਡਾਕਟਰ ਭਗਵਾਨ ਸਿੰਘ ਫੌਜੀ, ਫੋਨ ਨੰਬਰ ਸਤਾਨਵੇਂ ਅੱਠ ਸੌ ਉੱਨੀ ਤੇਰਾਂ ਇੱਕ ਤੇਰਾਂ। ਆਪ ਜੀ ਦੇ ਸੁਝਾਅ ਦੀ ਲੋੜ ਹੈ, ਇਸ ਨੰਬਰ ਤੇ ਉੱਤੇ ਕੰਟੈਕਟ ਕਰਨ ਦੀ ਕਿਰਪਾਲਤਾ ਕਰਨੀ ਜੀ। ਸਤਾਨਵੇਂ ਅੱਠ ਸੌ ਉੱਨੀ ਤੇਰਾਂ ਇੱਕ ਤੇਰਾਂ। ਵਾਹਿਗੁਰੂ ਜੀ ਕਾ ਖਾਲਸਾ, Waheguru Ji ਕੀ ਫਤਿਹ।
Waheguru Ji ਕੀ ਫਤਿਹ।
आप।
ਤਾਂ ਗਾਇਜ਼ ਵਾਲੇ ਤਾਂ ਗਾਇਜ਼ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿੰਨੀ ਹੈ ਨਾ ਪੁਰਾਣੇ ਉਹਨਾਂ ਨੇ ਸਾਂਭ ਕੇ ਰੱਖੀ ਹੈ, ਕਿ ਕਿ ਨਹੀਂ ਤਾਂ ਕਹਿ ਦਿੰਦੇ ਆ ਕਿ ਨਹੀਂ ਨਵੀਂ ਬਣਾ ਦਿੰਦੇ ਆ, ਆਪਾਂ ਇਹਨੂੰ ਮਾਡਰਨ ਕਰ ਦਿੰਦੇ ਆ, ਜਿਵੇਂ ਕਰ ਦਿੰਦੇ ਆ, ਹੈ ਨਾ।
ਕਰ ਦਿੰਦੇ, ਸਹੀ ਗੱਲ ਹੈ। ਜਿਸ ਤਰ੍ਹਾਂ ਹੈਗਾ ਸੀ ਪੁਰਾਤਨ ਟਾਈਮ ਦਾ, ਉਸੇ ਟਾਈਮ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ।
ਹਾਂ, ਦਰਵਾਜ਼ੇ ਵੀ ਦੇਖਣ ਵਾਲੇ ਉਹਨਾਂ ਦੇ, ਛੋਟੇ ਛੋਟੇ ਦਰਵਾਜ਼ੇ ਆ ਕਿ ਹਾਂ ਜੇ ਕੋਈ ਹਮਲਾ, ਪਹਿਲੇ ਜਿਹੜੇ ਹਮਲਾ ਕਰਨ ਆਉਂਦੇ ਸੀ ਨਾ, ਉਹ ਕਹਿੰਦੇ ਸੀ ਸਾਹਮਣੇ ਆ ਕੇ ਉਹ ਸਿੱਧਾ ਹਮਲਾ ਕਰਦੇ ਆ, ਐਂ ਜੋ ਥੱਲੇ ਝੁਕਦੇ ਆ ਉਦ ਤੱਕ ਮਤਲਬ ਮੌਕਾ ਮਿਲ ਜਾਂਦਾ ਦੂਜੇ ਨੂੰ, ਹੈ ਨਾ।
ਹੂੰ ਹੂੰ ਛੋਟੀ ਖਿੜਕੀ ਜਿੰਨਾ ਦਰਵਾਜ਼ਾ ਹੈ।
ਹਾਂ, ਫਿਰ ਤਦੀ ਉਹਨਾਂ ਸਿਰ ਮਤਲਬ ਵੱਢ ਦਿੰਦੇ ਸੀ, ਹੈ ਨਾ। ਤੇ ਇਹ ਹੈ ਕਿ ਉਹਨਾਂ ਦੀ ਸੇਫਟੀ ਲਈ ਹੈ ਇਹ ਵੀ।
ਹੂੰ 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 ਉਸ ਗਾਂਵ 'ਚ ਕੁਸ਼ਟ ਰੋਗ ਫੈਲਿਆ ਹੋਇਆ ਸੀ ਜਦੋਂ ਅਹ, ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਕੁਸ਼ਟ ਰੋਗ ਨੂੰ ਖਤਮ ਕੀਤਾ।
ਹੂੰ। ਹਾਂ, ਜਿਹੜੇ ਉਹਨਾਂ ਦੇ ਬੱਚੇ ਬੋਲ ਨਹੀਂ ਸਕਦੇ ਸੀ, ਸੁਣ ਨਹੀਂ ਸਕਦੇ ਸੀ ਨਾ, ਬਹੁਤ ਪ੍ਰੋਬਲਮ ਹੁੰਦੀ ਹੈ।
ਹੂੰ ਹੂੰ
ਨਾਲੇ ਕਹਿੰਦੇ ਕਿ ਲਾ ਲਓ ਕਿ ਅੱਡ ਹੈ ਪਿੰਡ ਵਾਲਾ, ਜਿਹੜੇ ਕਹਿੰਦੇ ਉੱਧਰ।
ਹੂੰ ਹੂੰ ਸਹੀ ਗੱਲ ਹੈ। ਉਹਨਾਂ ਦੇ ਕੁਲ ਦੇਵਤਾ ਗੁਰੂ ਗੋਬਿੰਦ ਸਿੰਘ ਜੀ ਔਰ ਗੁਰੂ ਨਾਨਕ ਦੇਵ ਜੀ ਹੈ, ਹਨਾ?
ਹਾਂ, ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ, ਉਹ ਮਨਾਉਂਦੇ ਵੀ ਹੈ ਜੇਠ ਮਹੀਨੇ ਤੇ ਪਹਿਲੇ ਐਤਵਾਰ।
ਪਹਿਲੇ ਐਤਵਾਰ।
ਕਹਿ ਰਹੇ ਹਮੇਸ਼ਾ ਹਰ ਸਾਲ ਇੰਝ ਹੀ ਹੁੰਦਾ ਹੈ।
ਹੂੰ ਹੂੰ
ਇਹ ਸਾਡੀ ਹੈ ਕਿ ਅਸੀਂ ਹਾਲੇ ਤੱਕ ਨਹੀਂ ਪਹੁੰਚ ਸਕੇ। ਅਸੀਂ ਵੀ ਹੈ ਨਾ ਦੇਖ ਕੇ ਉਹ ਸੀ ਕਿ ਸਾਨੂੰ ਵੀ ਨਹੀਂ ਪਤਾ ਸੀ
ਵੀ ਸਾਨੂੰ ਵੀ ਨਹੀਂ ਪਤਾ, ਸਹੀ ਗੱਲ ਹੈ।
ਕਿ ਇੰਝ ਹੈ। ਸਾਨੂੰ ਵੀ ਦੇਖ ਕੇ ਪਤਾ ਲੱਗਿਆ। ਜ਼ਰੂਰ ਤੁਸੀਂ ਵੀ ਅੱਗੇ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਜਿਨ੍ਹਾਂ ਨੂੰ ਨਹੀਂ ਪਤਾ।
ਹਾਂ, ਤੇ ਸਾਰੇ ਉੱਥੇ ਪਹੁੰਚਣ, ਦਰਸ਼ਨ ਕਰਨ ਉਹਨਾਂ ਦੇ।
ਹੂੰ। ਤੇ ਕਈ ਹੈ ਜਿਹੜੇ Uttarakhand 'ਚ ਰਹਿੰਦੇ, ਉਹਨਾਂ ਨੂੰ ਵੀ ਨਹੀਂ ਪਤਾ। ਉਹ ਕਹਿ ਰਹੇ ਸੀ ਨਾ, ਕਹਿ ਰਹੇ ਇੱਧਰ ਰਹਿੰਦੇ ਆ, ਪਰ ਇਹਨਾਂ ਨੂੰ ਵੀ ਨਹੀਂ ਪਤਾ, ਅੱਜ ਤੱਕ ਇਹ ਵੀ ਨਹੀਂ ਆਏ, ਤਾਂ ਹੋਰਾਂ ਨੂੰ ਕਿਵੇਂ ਪਤਾ ਲੱਗਦਾ।
ਸਹੀ ਗੱਲ ਹੈ। ਹੂੰ ਹੂੰ ਉਹ ਸਭ ਤੋਂ ਉੱਚੀ ਪਹਾੜੀ ਤੇ ਹੈ ਨਾ ਗਾਂਵ ਸਥਿਤ ਹੈ ਜਿੱਥੇ।
ਹੂੰ। ਨਾਲੇ ਉਹ ਕਹਿੰਦੇ ਕਿ ਮਤਲਬ ਨਗਰ ਕੀਰਤਨ ਲਾ ਲਓ, ਹਨਾ, ਉਹ ਮਤਲਬ ਬਹੁਤ ਇਤਿਹਾਸ ਦੀ ਗੱਲਾਂ ਦੱਸਦੇ ਆ ਜਦ ਹੁੰਦੇ ਜੇਠ ਦਾ ਮਹੀਨਾ ਸਾਰਾ, ਤੇ ਬਹੁਤ ਰੋਣ ਲੱਗਦੇ, ਬਹੁਤ ਉਹ ਹਨਾ ਦੇਖਣ ਵਾਲਾ ਵਾਲਾ।
ਹੂੰ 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 ਸਹੀ ਗੱਲ ਹੈ।
ਤੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ, ਨਾਲੇ ਚਿੱਟੇ 'ਚ ਉਹਨਾਂ ਨੇ ਦਿਖਾਇਆ।
ਹਾਂ, ਵੀ ਚਿੱਟੇ ਝੰਡੇ ਹੀ ਲਹਿਰਾਏ ਜਾਂਦੇ ਨੇ ਹਨਾ, ਚਿੱਟਾ ਝੰਡਾ ਹਾਲੇ ਵੀ ਲਹਿਰਾਇਆ ਜਾਂਦਾ ਹੈ।
ਹੂੰ।
ਤੇ ਨਾਲੇ ਅੱਗੇ ਇਹ ਹੈ ਕਿ ਉਹ ਬਹੁਤ ਹੀ ਉਚਾਈ ਤੇ ਹੈ। ਉਹ ਕਹਿ ਰਹੇ ਸੀ ਕਿ ਸਾਡੀ ਗੱਡੀ ਵੀ ਗਰਮ ਹੋ ਗਈ ਸੀ।
ਉਚਾਈ ਤੇ। ਹਾਂ, ਉਚਾਈ ਤੇ ਹੋਣ ਕਰਕੇ ਹੀ ਕਿਸੇ ਨੂੰ ਪਤਾ ਨਹੀਂ ਚੱਲ ਰਿਹਾ ਹਾਲੇ।
ਕਿ ਰੈਸਟੋਰੈਂਟ ਵੀ। ਹਾਂ, ਉਹ ਬਿਲਕੁਲ ਹੀ ਜਿਹੜਾ ਅੱਡ ਹੋ ਜਾਂਦਾ ਹੈ ਨਾ, ਕੋਈ ਇੰਨਾ ਉੱਚ ਜਾਣ ਨੂੰ ਰਿਹਾ, ਜਿਹਨਾਂ ਦਾ ਪਿੰਡ ਆ ਉਹੀ ਜਾਣਗੇ।
ਹੂੰ ਹੂੰ ਇਹ ਹੈ ਇਸ ਇਸ Video ਦੇ ਜਰੀਏ ਅਸੀਂ ਦਰਸ਼ਨ ਕਰ ਸਕਦੇ ਹਾਂ।
ਹਾਂ, ਤੁਸੀਂ ਦਰਸ਼ਨ ਨਾਲੇ ਪਤਾ ਵੀ ਲੱਗਦਾ, ਇੱਕ ਨੌਲੇਜ ਮਿਲ ਜਾਂਦੀ ਹੈ।
ਨੌਲੇਜ ਵੀ ਮਿਲਦੀ ਹੈ, ਸਹੀ ਗੱਲ ਹੈ।
ਤੇ ਨਾਲੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਤੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।